ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ, ਜਿਹਦਾ ਨਾਮ ਕੀ ਬਲਕਾਰ ਸਿੱਧੂ, ਇੱਕ ਕਲਾਕਾਰ ਵੀ ਰਿਹਾਗਾ, ਲੋਕਾਂ ਨੇ ਉਹਨੂੰ ਪਿਆਰ ਸਤਿਕਾਰ ਬਹੁਤ ਦਿੱਤਾ ਤੇ ਉਹਨੂੰ ਐਮਐਲਏ ਬਣਾਇਆ ਗਿਆ ਰਾਮਪੁਰਾ ਫੂਲ ਤੋਂ। ਤਾਂ ਜੋ ਇਹ ਹੁਣ ਇੱਕ ਵਿਵਾਦ ਛਿੜਿਆ ਪਿਆਗਾ, ਜੋ ਪੱਤਰਕਾਰ ਇੰਦਰਜੀਤ ਸਿੰਘ, ਜੋ ਪੱਤਰਕਾਰ ਆ ਲੋਕ ਆਵਾਜ਼ ਟੀਵੀ ਚੈਨਲ, ਅਕਸਰ ਤੁਸੀਂ ਦੇਖਦੇ ਹੀ ਆ, ਕਿਉਂਕਿ ਮੈਂ ਕਈ ਵੀਡੀਓ ਪਾਤੀਆਂ, ਮੈਨੂੰ ਦੋ ਦਿਨ ਹੋ ਗਏ ਇਹ ਵੀਡੀਓ ਪਾਉਂਦੇ ਨੂੰ ਬਲਕਾਰ ਸਿੱਧੂ ਤੇ। ਮੈਂ ਇਹਦੇ ਤੇ ਵੀਡੀਓ ਇਹ ਕਰਕੇ ਪਾ ਰਿਹਾ ਹੈ ਤਾਂ ਇਹ ਸਾਡਾ ਗੋਤੀ ਆ, ਬਲਕਾਰ ਸਿੱਧੂ ਵੀ ਗੋਤੀ ਆ, ਤੇ ਜਿਹੜੇ ਨੌਜਵਾਨ ਤੇ ਪਰਚਾ ਪਾਇਆ ਨੇ ਇੰਦਰਜੀਤ ਸਿੱਧੂ ਆ ਜਿਹੜਾ ਪੱਤਰਕਾਰ, ਉਹ ਵੀ ਉਹ ਵੀ ਸਿੱਧੂ ਹੀ ਆ, ਇਹ ਗੋਤੀ ਹੈ ਤਾਂ। ਤੇ ਜਿਹੜਾ ਮੈਂ ਖਬਰ ਬੋਲ ਰਿਹਾ, ਸਾਡਾ ਵੀ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਅਸੀਂ ਵੀ ਸਾਡਾ ਗੋਤ ਵੀ ਸਿੱਧੂ ਹੀ ਆ, ਪਰ ਅਸੀਂ ਇਹ ਨਹੀਂ ਕਹਿੰਦੇ ਗੋਤ ਦਾ ਪੱਖ ਅਸੀਂ ਤਾਂ ਰੱਖਦੇ ਜੇ ਚੰਗਾ ਕਰਿਆ ਹੁੰਦਾ, ਕਿਉਂਕਿ ਸਾਰਾ ਪੰਜਾਬ ਇਹਦੇ ਖਿਲਾਫ ਹੋ ਰਿਹਾ। ਇੱਕ ਵੀਡੀਓ ਹੁਣ ਹੋਰ ਅਪਲੋਡ ਹੋਈ ਆ ਲੋਕ ਆਵਾਜ਼ ਟੀਵੀ ਚੈਨਲ ਤੋਂ, ਹੋ ਸਕਦੇ ਆ ਜੋ ਉਹਨਾਂ ਦੇ ਘਰ ਦਾ ਕੋਈ ਮੈਂਬਰ ਜਾਂ ਕੋਈ ਹੋਰ ਪਰਿਵਾਰ ਹੋਵੇ, ਪਰ ਲੋਕ ਆਵਾਜ਼ ਟੀਵੀ ਚੈਨਲ ਤੋਂ ਜਿਸ ਭੈਣ ਨੇ ਹੁਣ ਫੇਰ ਇਹਦੀ ਚੰਗੀ ਤਰ੍ਹਾਂ ਲਾਪਾ ਕੀਤੀ ਆ, ਜਿਹਦੇ ਵਿੱਚ ਕਿਹਾ ਗਿਆ ਜਿਹੜੀਆਂ ਮਾਤਾ ਭੈਣਾਂ ਨੂੰ ਤੂੰ ਗਲਤ ਬੋਲਿਆ, ਜਿਹੜੀਆਂ ਨੇ ਤੇਰੇ ਫੁੱਲਾਂ ਦੇ ਹਾਰ ਪਾਏ, ਤੂੰ ਉਹਨਾਂ ਵਾਸਤੇ ਇੰਨਾ ਗੰਦੇ ਸ਼ਬਦ ਬੋਲੇ ਆ, ਤਾਂ ਹੁਣ ਜੁੱਤੀਆਂ ਦੇ ਹਾਰ ਪਾਉਣ ਵਾਸਤੇ ਤਿਆਰ ਰਹੀਂ, ਕਿਉਂਕਿ ਤੈਨੂੰ ਇਸ ਕਰਕੇ ਨਹੀਂ ਜਿਤਾਇਆ ਸੀ ਲੋਕਾਂ ਨੇ ਵੀ ਤੂੰ ਗਲਤ ਮਾਵਾਂ ਧੀਆਂ ਭੈਣਾਂ ਲੋਕਾਂ ਦੀਆਂ ਨੂੰ ਗਲਤ ਸ਼ਬਦ ਬੋਲੇ, ਵੀ ਸਾਡੇ ਕੋਲੇ ਜਨਾਨੀਆਂ ਰੱਖ ਛੱਡ ਜਾਂਦੇ ਆ ਸਾਡੇ, ਵੀ ਦਿਨ ਨੂੰ ਵੀ ਰਾਤ ਨੂੰ ਵੀ ਸਾਡੇ ਕੋਲੇ ਰਹਿੰਦੀਆਂ, ਇੰਨੇ ਗੰਦੇ ਸ਼ਬਦ ਯੂਜ਼ ਕੀਤੇ ਆ। ਤਾਂ ਬਾਅਦ ਦੇ ਵਿੱਚ ਮੁੱਕਰਦਾ ਜਦੋਂ ਆਡੀਓ ਵਾਇਰਲ ਹੁੰਦੀ ਆ ਲੋਕ ਆਵਾਜ਼ ਟੀਵੀ ਚੈਨਲ ਤੋਂ, ਜਿਹੜਾ ਇੰਦਰਜੀਤ ਸਿੰਘ ਪੱਤਰਕਾਰ ਆ ਉਹਦੇ ਉੱਪਰ ਉਹਦੇ ਉੱਤੇ ਪਰਚਾ ਦਰਜ ਕਰਦੇ ਹੋ ਵੀ ਸਾਡੀ ਕਰਤੂਤ ਕਿਸੇ ਦੇ ਸਾਹਮਣੇ ਨਾ ਆ ਜੇ, ਕਿਉਂ ਸਾਡੀਆਂ ਕਰਤੂਤਾਂ ਦਿਖਾ ਰਹੇ ਹੋ। ਆਡੀਓ ਵਾਇਰਲ ਹੁੰਦੀ ਆ, ਫਿਰ ਇੱਕ ਪੱਤਰਕਾਰ ਨੂੰ ਉਸ ਨੂੰ ਫਿਰ ਧਮਕੀ ਦਾ ਇੱਕ ਫੋਨ ਆਉਂਦਾ, ਜਿਹਦੇ ਦਾ ਨਾਮ ਹੁਣ ਤੁਹਾਨੂੰ ਦੱਸਾਂਗੇ, ਯੋਧਾ ਨਾਮ ਦਾ ਕੋਈ ਇਹਨਾਂ ਦਾ ਹੀ ਵਰਕਰ ਆ, ਯੋਧਾ ਨਾਮ ਪਿੰਡ ਮਹਾਰਾਜ, ਉਹ ਉਹ ਵੀ ਧਮਕੀ ਦਿੰਦਾ, ਉਹ ਵੀ ਆਡੀਓ ਉੱਪਰ ਇਹਦੇ ਵਾਇਰਲ ਆ ਗਈ, ਦੂਜੇ ਤੀਜੇ ਨੰਬਰ ਤੇ ਤੁਹਾਨੂੰ ਮਿਲ ਜਾਣੀ ਹੈ। ਤਾਂ ਜਿਹੜੀ ਹੋਣ ਵਾਲੀ ਇੱਕ ਇੱਕ ਹੋਰ ਵੀਡੀਓ ਜਾਰੀ ਹੁੰਦੀ ਆ ਲੋਕ ਆਵਾਜ਼ ਟੀਵੀ ਚੈਨਲ ਤੋਂ, ਇਹ ਭੈਣ ਨੇ ਚੰਗੀ ਤਰ੍ਹਾਂ ਇਹਦੀ ਜੋ ਲਾਪਾ ਕੀਤੀ ਆ, ਚੰਗੀ ਤਰ੍ਹਾਂ ਬੇਇੱਜ਼ਤੀ ਫੁੱਲ, ਕਿਉਂਕਿ ਬੇਇੱਜ਼ਤੀ ਦਾ ਹੱਕ ਵੀ ਬਣਦਾ। ਸਾਰਾ ਪੰਜਾਬ ਅੱਜ ਪੱਤਰਕਾਰ ਦੇ ਹੱਕ ਦੇ ਵਿੱਚ ਖੜਾ ਗਾ, ਕਿਉਂਕਿ ਜਿਹੜਾ ਇਹਨਾਂ ਨੇ ਉਹਦੇ ਤੇ ਪਰਚਾ ਦਰਜ ਕਰਨ ਦੀ ਇੱਕ ਕੋਸ਼ਿਸ਼ ਕੀਤੀ, ਤਾਂ ਉਹਦਾ ਅੰਜਾਮ ਹੁਣ ਬਹੁਤ ਬੁਰਾ ਹੋਣ ਜਾ ਰਿਹਾ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਇੱਕ ਪਾਸੇ ਸੀਐਮ Bhagwant Maan ਪੰਜਾਬ ਇਹਨੂੰ ਹੁਣ ਦੱਸਿਆਗਾ, ਹੁਣ ਨਸ਼ਾ ਤੇ ਰੋਕ ਲੱਗ ਰਿਹਾ। ਇੱਕ ਵੀਡੀਓ ਜਾਰੀ ਹੁੰਦੀ ਹੈ, ਮੈਂ ਹੁਣ ਦੋ ਕੁ ਮਿੰਟ ਪਹਿਲਾਂ ਦੇਖੀ ਸੀ, ਨਸ਼ਾ ਤੇ ਰੋਕ ਲੱਗ ਰਿਹਾ, ਹੁਣ ਲਾਈਏ ਰੋਕ ਵੀ ਦੋ ਸਾਲ ਤਿੰਨ ਸਾਲ ਪਹਿਲਾਂ ਤੁਹਾਨੂੰ ਪੰਜ ਸਾਲ ਹੁੰਦੇ ਹੈਗੇ ਤੁਹਾਡੀ ਸਰਕਾਰ, ਤਿੰਨ ਸਾਲ ਤੁਸੀਂ ਪੌਣੇ ਤਿੰਨ ਸਾਲ ਹੋ ਗਏ ਆਇਆਂ ਨੂੰ, ਉਦੋਂ ਇਹਨਾਂ ਦੇ ਕੋਈ ਚਿੱਟੇ ਦੇ ਮੁੱਦੇ ਮੁੱਦਾ ਰੱਖ ਕੇ ਇਹਨਾਂ ਨੇ ਸਰਕਾਰ ਬਣਾਈ ਸੀ, ਉਦੋਂ ਕੋਈ ਇਹਨਾਂ ਦੇ ਯਾਦ ਨਹੀਂ ਸੀ ਵੀ ਅਸੀਂ ਰੋਕ ਲਾਉਣੀ ਹੈ ਨਸ਼ੇ ਤੇ। ਵਾਅਦੇ ਜ਼ਰੂਰ ਕਰੇ ਸੀ, ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ। ਇਹਨਾਂ ਨੂੰ ਪਤਾ ਸੀ ਵੀ ਲੋਕ ਨਸ਼ੇ ਤੋਂ ਜੂਝ ਰਹੇ ਆ, ਤਾਂ ਆਪਾਂ ਹਾਂ ਜੀ ਜੇ ਹੋਵੇ ਨਾ ਤਾਂ ਆਪਾਂ ਇਹ ਕਹੀਏ ਲੋਕਾਂ ਨੂੰ ਵੀ ਅਸੀਂ ਚਿੱਟਾ ਬੰਦ ਕਰਾਂਗੇ। ਪਹਿਲੇ ਨੰਬਰ ਤੇ ਛੱਬੀ ਜਨਵਰੀ ਨੂੰ ਵਾਅਦਾ ਕਰਿਆ ਸੀ, ਇਹਦਾ ਉਹ ਸਫਾਇਆ ਨਹੀਂ ਹੋਇਆ ਚਿੱਟੇ ਦਾ ਜਿਹੜਾ ਕਹਿ ਰਿਹਾ ਸੀ, ਸਮਾਂ ਦੀ ਵੱਧ ਗਿਆ। ਚਿੱਟਾ ਗੋਲੀਆਂ ਪੰਜਾਬ 'ਚ ਬੇਆਮ ਹੋ ਗਿਆ, ਸਾਡੇ ਨੌਜਵਾਨ ਮਰ ਰਹੇ ਆ, ਕਈ ਮਾਵਾਂ ਦੇ ਪੁੱਤ ਉੱਜੜ ਗਏ, ਘਰ ਉੱਜੜ ਗਏ। ਹਾਲੇ ਤੱਕ ਸਾਡੇ ਪੰਜਾਬ 'ਚ ਚਿੱਟਾ ਬੇਆਮ ਵਿਕ ਰਿਹਾ। ਤਾਂ ਹੁਣ ਜਿਹੜੇ ਇੱਕ ਹੋਰ ਨਵਾਂ ਇਹਨੇ ਹੁਣ ਸਾਰੀ ਪੁਲਿਸ ਨੂੰ ਇੱਕ ਆਪਣੇ ਬੰਨਿਓ ਕਾਰਵਾਈ ਕਰਨ ਦਾ ਇੱਕ ਐਲਾਨ ਕਰਤਾ ਵੀ ਜੋ ਵੀ ਨਸ਼ੇ ਵਾਲਾ ਕਿਤੇ ਵੀ ਮਿਲਦਾ ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟੋ, ਜਿਹੜੇ ਚੋਰੀਆਂ ਚਕੱਪੇ ਜੋ ਵੀ ਕਰਦੇ ਆ ਸਾਰਿਆਂ ਨੂੰ ਗ੍ਰਿਫਤਾਰ ਕਰੋ। ਇਹਨੂੰ ਹੁਣ ਅੱਜ ਦਿਸਦਾ ਪੰਜਾਬ ਵੀ ਨਸ਼ੇ ਦੇ ਵਿੱਚ ਜੂਝ ਰਹੇ ਆ ਲੋਕ, ਕਿਸੇ ਤੇ ਘੱਟੋ ਘੱਟ ਕਿੰਨੇ ਮਾਵਾਂ ਦੇ ਪੁੱਤ ਉੱਜੜ ਗਏ ਚਿੱਟੇ ਨਾਲ, ਤਾਂ ਅੱਜ ਇਹਨਾਂ ਦੇ ਯਾਦ ਆਉਂਦਾ। ਹੁਣ ਗੱਲ ਆਉਂਦੀ ਹੈਗੀ ਬਲਕਾਰ ਸਿੱਧੂ ਤੇ। ਜੇ ਦੇਖੋ ਹੁਣ ਆਪਾਂ ਸਾਰਿਆਂ ਨੂੰ ਇਹੀ ਕਹਾਂਗੇ ਵੀ ਜਿੰਨੇ ਵੀ ਆਪਣੇ ਭਰਾ ਹੈਗੇ, ਪੰਜਾਬੀ ਭੈਣ ਭਰਾ ਜਿੰਨੇ ਵੀ ਸਾਰੇ ਪੱਤਰਕਾਰ ਆ, ਕਿਉਂਕਿ ਵੈਸੇ ਤਾਂ ਉਹਦੇ ਹੱਕ ਦੇ ਵਿੱਚ ਹੈਗੇ ਆ, ਤਾਂ ਜਿਹੜਾ ਹੁਣ ਤਿੰਨ ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ, ਉਹਨਾਂ ਨੇ ਇੱਕ ਅਪੀਲ ਵੀ ਕੀਤੀ ਆਪਣੇ ਬੰਨਿਓ, ਜੋ ਬਲਕਾਰ ਸਿੱਧੂ ਤਿੰਨ ਤਰੀਕ ਨੂੰ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ। ਤਾਂ ਵੈਸੇ ਵੀ ਆਪਾਂ ਇਹ ਕਹਿਣਾ ਗਾ ਬਣਦਾ ਹੁਣ ਵੀ ਕਈ ਚੈਨਲਾਂ ਤੋਂ ਵੀਡੀਓ ਹੋ ਗਈਆਂ ਅਪਲੋਡ, ਘੱਟੋ ਘੱਟ ਮੇਰੀ ਗਿਣਤੀ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਪੰਜਾਹ ਸੱਠ ਚੈਨਲਾਂ ਤੇ ਮੈਂ ਹੀ ਦੇਖ ਚੁੱਕਿਆ। ਸਾਰਾ ਪੰਜਾਬ ਪੱਤਰਕਾਰ ਦੇ ਹੱਕ ਦੇ ਵਿੱਚ, ਹੋਰ ਤੀਜੀ ਕੋਈ ਖਬਰ ਨਹੀਂ ਆਈ, ਕੱਲ੍ਹ ਦੀਆਂ ਇਹੀ ਖਬਰਾਂ ਆਈ ਜਾਂਦੀਆਂ। ਤਾਂ ਮੇਰੇ ਚੈਨਲ ਤੋਂ ਵੀ ਦੋ ਤਿੰਨ ਵੀਡੀਓ ਮੈਂ ਅਪਲੋਡ ਕਰ ਸਕਿਆ ਕਰੀਆਂ, ਦੋ ਤਿੰਨ ਵੀਡੀਓ ਅਪਲੋਡ ਕਰੀਆਂ ਗਈਆਂ, ਤਾਂ ਇਹ ਚੌਥੀ ਵੀਡੀਓ ਹੋਰ ਆ ਮੇਰੀ, ਤਿੰਨ ਵੀਡੀਓ ਪਹਿਲਾਂ ਕਰਤੀਆਂ। ਹੁਣ ਗੱਲ ਇੰਨੀ ਕੁ ਆ, ਜਿਹੜੀ ਭੈਣ ਨੇ ਚੰਗੀ ਤਰ੍ਹਾਂ ਇਹਦੀ ਬੇਇੱਜ਼ਤੀ ਕਰੀ ਆ ਫੁੱਲ ਤਰੀਕੇ ਨਾਲ, ਵੀ ਤੇਰੇ ਪਹਿਲਾਂ ਜਿਹੜੇ ਫੁੱਲਾਂ ਦੇ ਹਾਰ ਪਾਉਂਦੀਆਂ ਸੀ ਮਾਤਾ ਭੈਣਾਂ, ਐਤਕੀ ਹੁਣ ਤਿਆਰ ਰਹੀਂ ਤੇਰੇ ਜੋੜਿਆਂ ਦੇ ਹਾਰ ਪੈਣਗੇ। ਤਾਂ ਹੁਣ ਘਰੋਂ ਬਾਹਰ ਨਿਕਲ ਕੇ ਦਿਖਾ, ਜਿਹੜਾ ਤੂੰ ਮੰਨਦਾ ਨਹੀਂ ਵੀ ਮੇਰੀ ਆਡੀਓ ਵਾਇਰਲ ਜਿਹੜੀ ਹੋਈ ਆ ਮੇਰੀ ਨਹੀਂ ਹੈਗੀ ਆਵਾਜ਼, ਕਿਸੇ ਹੋਰ ਦੀ ਆ। ਪਹਿਲਾ ਨੰਬਰ ਤਾਂ ਤੈਨੂੰ ਬੱਚਾ ਬੱਚਾ ਜਾਣਦਾ, ਕਿਉਂਕਿ ਕਲਾਕਾਰ ਰਿਹਾ ਤੂੰ, ਪਹਿਲਾਂ ਸਿੰਗਰ ਰਿਹਾ, ਸਾਰੇ ਆਵਾਜ਼ ਪਛਾਣਦੇ ਆ ਤੇਰੀ। ਤਾਂ ਹੁਣ ਜਿਹੜਾ ਤੁਸੀਂ ਝੂਠ ਬੋਲ ਰਹੇ ਹੋ ਵੀ ਨਾ ਮੇਰੀ ਤਾਂ ਆਵਾਜ਼ ਨਹੀਂ ਹੈਗੀ, ਇਹ ਆਡੀਓ ਕਿਸੇ ਹੋਰ ਦੀ ਆ, ਤਾਂ ਫਿਰ ਬੰਦਾ ਪੇਸ਼ ਕਰੋ ਸਾਹਮਣੇ ਕਿਹਦੀ ਆਡੀਓ ਆ ਇਹ। ਫਿਰ ਤੁਸੀਂ ਗੁੰਡਿਆਂ ਤੋਂ ਧਮਕੀ ਦਵਾਉਣੇ ਆ। ਇਹਦੇ ਇੰਦਰਜੀਤ ਜਿਹੜਾ ਪੱਤਰਕਾਰ ਆ, ਫਿਰ ਧਮਕੀ ਆਉਂਦੀ ਆ, ਉਹ ਗਾਲਾਂ ਕੱਢ ਰਿਹਾ ਸਰੇਆਮ ਧਮਕੀ, ਤੁਸੀਂ ਵੀ ਸ਼ਾਇਦ ਸੁਣੀ ਹੋਊਗੀ। ਇਹ ਕਿੱਥੋਂ ਦਾ ਆਪਾਂ ਰਾਜਨੀਤੀ ਆ ਗਈ? ਲੋਕਾਂ ਨੇ ਐਮਐਲਏ ਬਣਾਇਆ ਤੁਹਾਡੇ ਵਾਸਤੇ, ਜਿਹੜੀਆਂ ਮਾਵਾਂ ਭੈਣਾਂ ਨਾਲ ਤੁਰੀਆਂ ਐਂ ਕਰਕੇ ਵੀ ਭਾਈ ਵੋਟ ਪਾਓ ਜਿਤਾਓ, ਤਾਂ ਅੱਜ ਤੁਸੀਂ ਉਹਨਾਂ ਨੂੰ ਗਾਲਾਂ ਕੱਢ ਰਹੇ ਹੋ। ਕਿਉਂਕਿ ਪੰਜਾਬ ਦੇ ਵਿੱਚ ਐਮਐਲਏ ਪੰਜਾਬ ਦੇ ਹੱਕ ਮੰਗਣ ਦੇ ਵਾਸਤੇ ਹੁੰਦੇ ਹੈਗੇ, ਕੋਈ ਇਹ ਨਹੀਂ ਵੀ ਲੋਕਾਂ ਨੂੰ ਗਾਲਾਂ ਦਿਓ। ਤੁਹਾਡੀ ਪਾਰਟੀ ਬਣ ਗਈ, ਕਿਸੇ ਅਹੁਦੇ ਤੇ ਬਿਠਾਤਾ ਲੋਕਾਂ ਨੇ, ਤਾਂ ਤੁਸੀਂ ਅੱਜ ਉਹਨਾਂ ਨੂੰ ਗਾਲਾਂ ਕੱਢ ਰਹੇ ਹੋ। ਚਲੋ ਜੀ, ਖਾਸ ਕਰਕੇ ਜਿਹੜੀ ਭੈਣ ਨੇ ਇਹਨਾਂ ਦੀ ਲਾਹ ਪਾ ਚੰਗੀ ਤਰ੍ਹਾਂ ਕੀਤੀ ਹੈ, ਥੰਬਨੇਲ ਤੇ ਫੋਟੋ ਤੁਹਾਨੂੰ ਮਿਲ ਹੀ ਜਾਣੀ ਆ। ਚਲੋ ਆਪਾਂ ਅਪੀਲ ਕਰਦੇ ਹਾਂ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।